ਪੱਗਾਂ ਰੋਲੀਆਂ ਜਾ ਰਹੀਆਂ ਨੇ ਪੱਗਾਂ ਰੋਲੀਆਂ ਜਾ ਰਹੀਆਂ ਨੇ ਇੱਥੇ ਕੁੜੀਆਂ ਦੇ ਉੱਪਰ ਅਤਿਆਚਾਰ ਕੀਤਾ ਜਾ ਰਿਹਾ ਜਿਵੇਂ ਤਾਂ ਰਾਜਕੋਣ ਪ੍ਰਸ਼ਾਸਨ ਆਇਆ ਹੋਇਆ ਇੱਥੇ ਉਹ ਦੇਖੋ ਇੱਥੇ ਆਪਕਾਂ ਦੇ ਪੱਗਾਂ ਜਿਹੜੀਆਂ ਲਾਈਆਂ ਜਾ ਰਹੀਆਂ ਨੇ ਉਹਨਾਂ ਦੇ ਵਿਰਮਾਰੀ ਲਾਠੀ ਚਾਰਜ ਕੀਤਾ ਜਾ ਰਿਹਾ ਇਹ ਦੇਖੋ ਵੀ ਪੁਰਸ਼ ਪ੍ਰਸ਼ਾਸਨ ਆ ਜਿਹੜਾ ਕਿੰਨਾ ਘਟਿਆ ਬਦੀਦ ਆ ਹੋਇਆ 70 ਤੋਂ ਹੱਕ ਮੰਗਦੇ ਅਧਿਆਪਕਾਂ ਨੂੰ ਲਾਠੀ ਚਾਰਜ ਕੀਤਾ ਕਿ ਉਹਨਾਂ ਨੂੰ ਆਹ ਦੇਖੋ ਜੀ ਦੇਖੋ ਕਿਵੇਂ ਪੱਗਾਂ ਲਾਈਆਂ ਇਹਨਾਂ ਨੇ ਆਪ ਬੋਲ ਸਕਦੇ ਹੱਸਾਂ ਦੇ ਵਿੱਚ ਪੱਗਾਂ ਦੇਖ ਸਕਦੇ ਹੋ ਤੁਸੀਂ ਆਪ ਪੱਗਾਂ ਦੇਖ ਸਕਦੇ ਹੋ ਉਹ ਬੜੀ ਮੁੰਡਿਆਂ ਦੇ ਉੱਪਰ ਅਤਿਆਚਾਰ ਕੀਤਾ ਜਾ ਰਿਹਾ ਦੇਖੋ ਗੁੜੀਆਂ ਦੇ ਉੱਪਰ ਪੱਗਾਂ ਲਾਈਆਂ ਨੇ ਮੁੰਡਿਆਂ ਦੇ ਉੱਪਰ ਗੁੜੀਆਂ ਦੇ ਉੱਪਰ ਦੇਖੋ ਜਤਦਾਬਾਦ ਰੋਗਰ ਜਤਦਾਬਾਦ ਦੇਖੋ ਕਿਵੇਂ ਕਰੀਆ ਦੇ ਤੁਮਾਰ ਕੇ ਕੀਤੀ ਜਾ ਰਹੀ ਹੈ ਕੁੜੀਆਂ ਦੇ ਵਿੱਚ ਕੁੜੀਆਂ ਦੇਖੋ ਜੰਮੀ ਫੁੱਟ ਮਾਰ ਕੀਤੀ ਜਾ ਰਹੀ ਆ ਕੁੜੀਆਂ ਦੇ ਜਿਹੜੇ ਕੱਪੜੇ ਪਾਏ ਗਏ ਨੇ ਜਿਹੜਾ ਉਧਰ ਦੇਖੋ ਬੁੱਢੇ ਬਾਬਿਆਂ ਨੇ ਕਿੰਨਾ ਕੰਮ ਕੀਤਾ ਆਹ ਦੇਖੋ ਜਿਹੜੇ ਇੱਥੇ ਵੀ ਦੇਖੋ ਜਿਹੜਾ ਗਰਮੇ ਪਾੜੇ ਗਏ ਨੇ ਜਿਹੜੇ ਗਰਮੇ ਇੱਥੇ ਪਾੜੇ ਗਏ ਨੇ ਗਲਾਂ ਤੋਂ ਕੁੱਟ ਆ ਗਏ ਗੱਲ ਫੜ ਕੇ ਸਾਨੂੰ ਇਹੋ ਕੀਤਾ ਗਿਆ ਉਹ ਬਜ਼ੁਰਗ ਬਾਬਿਆਂ ਨੂੰ ਦੇਖੋ ਕਿਵੇਂ ਦੇਖੋ ਉਧਰ ਔਰਤਾਂ ਪਰ ਕਿੰਨੇ ਔਰਤਾਂ ਆਸਤੇ ਜਨ ਕਰਦੇ ਉਧਰ ਬਾਬੇ ਨੂੰ ਦੇਖੋ ਇਹ ਪੂਰਾ ਆਸਤੇ ਜਨ ਕੀਤਾ ਯਾ ਪੂਰਾ ਬੱਬੂ ਏ ਬੱਬੂ ਏ ਮੇਰਾ ਮੋਬਾਈਲ ਜੱਗਿਆ ਯਾਰ ਉਥੇ ਮੇਰਾ ਮੋਬਾਈਲ ਜੱਗਿਆ ਆ ਦੇਖੋ ਜੀ ਕੱਪੜੇ ਬਾਤ ਦੇ ਕੱਪੜੇ ਬਾਤ ਦੇ ਦੇਖੋ ਉਹ ਉਧਰ ਦੇਖੋ ਉਹਦਾ ਉੱਪਰ ਕਿਵੇਂ ਉਹ ਚੱਕ ਕੇ ਨਹੀਂ ਉਹ ਦਿਖਾ ਰੱਖਿਆ ਜਾ ਕਿਤਾ ਜਾ ਰਹੇ ਦੇਖੋ ਜੈਕਟ ਦਿਖਾ ਲਾਈਵ ਹੋ ਜਾਓ ਸਾਰੇ ਲਾਈਵ ਹੋ ਜਾਓ ਲਾਈਵ ਦੇਖੋ ਤੇਦਰ ਕਿਤਾ ਜਾ ਰਹੇ ਕੁੜੀਆਂ ਨੂੰ ਕਿਵੇਂ ਲਾਟੀ ਜਾ ਰਿਹਾ ਕਿਤਾ ਜਾ ਰਹੇ ਖੰਡਾਰਾ ਨਾਰਾ ਨਾਰਾ ਮਰਦਾਬਾਨ ਮਰਦਾਬਾਨ ਓਏ ਓ ਪਿੰਡਾਂ ਦੇ ਪਾਈਆਂ ਓਏ ਬੰਦਾਲੇ ਪਾਈਆਂ ਚਲਾਓ ਪਿੰਡਾਂ ਦੇ ਪਾਈਏ ਪਿੰਡਾਂ ਦੇ ਉੱਪਰੋਂ ਚਲੇ ਪਾਈਏ ਓਏ ਪਾਗਲ ਆ ਚੱਕ ਦਿਓ ਓਏ ਆ ਚੱਕ ਦਿਓ ਓਏ ਓਏ ਚੱਕ ਦਿਓ ਓਏ ਮਰਦੇ ਪਿੰਡਾਂ ਦੇ ਜਮਾ ਮਰ ਕੇ ਤੁਹਾਡੇ ਚਲੇ ਦਰਾ ਦਿਓ ਬੈ ਜਾਓ मुर्बाद मुर्दाबाद अपने ग्रुप च भाई मेरे ना मैं मोबाइल